ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਐਂਡ ਪ੍ਰਾਊਡ ਮੂਵਮੈਂਟ ਫॉर ਸਾਡੀ ਸਾਰੀ ਪੰਜਾਬ ਪੰਜਾਬੀਅਤ ਦਾ ਜੋ ਟਰੋਫੀ ਆਈ ਹੈ ਟਰੋਫੀ ਆਪਣੇ ਘਰ ਆਪਣੇ ਪੰਜਾਬ ਆਈ ਹੈ ਉਹਨੇ ਸਭ ਤੋਂ ਪਹਿਲਾਂ ਹੀ ਪੁੱਛਿਆ ਤੈਨੂੰ ਗਿਫਟ ਕੀ ਚਾਹੀਦਾ ਐਂਡ ਕੋਮਲ ਨੇ ਆਏ ਕੋਮਲ ਸੈੱਡ ਕੇ ਮੈਨੂੰ ਨਾ ਟਰੋਫੀ ਚਾਹੀਦੀ ਤੇ ਟਰੋਫੀ ਆਈ ਹੈ ਐਂਡ ਬਹੁਤ ਵੱਡਾ ਗਿਫਟ ਹੈ ਸਾਡੇ ਵਾਸਤੇ ਨੇ ਨੀ ਐਂਡ ਸੁਪਰਸਟਾਰ ਅਲੀ ਗਲਤਾ ਚਲੋ ਆਏ ਆ ਕਿ ਹੀ ਇਜ਼ ਮਨਨ ਤਾਂ ਚਲੋ ਮਾਰਾ ਨਹੀਂ ਬਣਾਇਆ ਉਹਨੂੰ ਐਂਡ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਐਂਡ ਪ੍ਰਾਊਡ ਮੂਵਮੈਂਟ ਫॉर ਸਾਡੀ ਸਾਰੀ ਪੰਜਾਬ ਪੰਜਾਬੀਅਤ ਦਾ ਜੋ ਟਰੋਫੀ ਆਈ ਹੈ ਟਰਾਫੀ ਆਪਣੇ ਘਰ ਆਪਣੇ ਪੰਜਾਬ ਆਈ ਹੈ ਸੋ ਇੰਡੀਆ ਤੋਂ ਆ ਜੋ ਇੱਥੇ ਆਈ ਹੈ ਸੋ ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ ਬਹੁਤ ਪ੍ਰਾਊਡ ਮੂਲੇ ਨੇ ਸਾਰੇ ਉਹਨਾਂ ਦਾ ਗਿਫਟ ਦਿੱਤਾ ਗਿਆ ਅਭੀਕ ਦਾ ਕਿਸ ਤਰ੍ਹਾਂ ਤੁਹਾਡਾ ਇਹ ਗਿਫਟ ਹੀ ਸੀ ਜਿਹੜਾ ਜਿਹੜਾ ਤੁਹਾਡਾ ਗੱਲਬਾਤ ਹੁੰਦੀ ਸੀ ਜਾਂ ਉਹਨਾਂ ਦੀ ਸਿਸਟਰ ਦੋਨੋਂ ਹੀ ਸਿਸਟਰ ਨਾਲ ਜੀ ਜਾਂ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦੀ ਗੱਲਬਾਤ ਜੀ ਭਾਈ ਸਾਨੂੰ ਆਇਆ ਕਿ ਉਹਨੇ ਸਭ ਤੋਂ ਪਹਿਲਾਂ ਹੀ ਪੁੱਛਿਆ ਤੈਨੂੰ ਗਿਫਟ ਕੀ ਚਾਹੀਦਾ ਐਂਡ ਕੋਮਲ ਨੇ ਆਇਆ ਕੋਮਲ ਸੈਡ ਕਿ ਮੈਨੂੰ ਨਾ ਟਰੋਫੀ ਚਾਹੀਦੀ ਹੈ ਤੇ ਟਰੋਫੀ ਆਈ ਹੈ ਐਂਡ ਬਹੁਤ ਵੱਡਾ ਗਿਫਟ ਹੈ ਸਾਡੇ ਵਾਸਤੇ ਸੱਚੀ ਉਹ ਲਿਟਰਲੀ ਉਹ ਸਾਡਾ ਗਿਫਟ ਹੀ ਆ ਅਸੀਂ ਉਹ ਮੰਗਿਆ ਸੀ ਤੇ ਉਹਨੇ ਪੂਰਾ ਏਸ਼ੀਆ ਕੱਪ ਦਾ ਲੈ ਕੇ ਦਿੱਤਾ ਸਨ ਤੇ ਕੋਮਲ ਤੇ ਤੁਹਾਡਾ ਆਪਸ ਦਾ ਰਿਸ਼ਤਾ ਕਿੱਥੋਂ ਸ਼ੁਰੂ ਹੋਇਆ ਮੈਂ ਵੀ ਦੱਸ ਦਵਾਂ ਕਿ ਉਹ ਨਵੀਂ ਸ਼ਬੀ ਕਿੱਥੋਂ ਲੁਧਿਆਣਾ ਕਿੱਥੇ ਅੰਮ੍ਰਿਤਸਰ ਹਾਂਜੀ ਬਾਈ ਬਾਰਡਰ ਇੱਕ ਇੰਡਸਟਰੀਅਲ ਸਿਟੀ ਤੇ ਤੁਸੀਂ ਮਿਲੇ ਤੇ ਫਿਰ ਤੁਸੀਂ ਸਿੱਖ ਫੈਮਲੀ ਉਹ ਹਿੰਦੂ ਫੈਮਲੀ ਕਿਸ ਤਰ੍ਹਾਂ ਨਾਲ ਪਛਾਣਦੇ ਜੀ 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 ਭਾਈ ਐਦਾਂ ਦਾ ਚਲੋ ਸਿੱਖ ਹਿੰਦੂ ਵਾਲਾ ਕੋਈ ਸੀ ਨਹੀਂ ਬਈ ਜੀ ਤੇ ਅਸੀਂ ਮਿਲੇ ਸੀ 1 ਆਫ ਆਰ ਕਹਿੰਦੇ ਕਲੋਸਟ ਫਰੈਂਡ ਨਾਓ ਸ਼ੀ ਇਜ਼ ਮਾਈ ਸਿਸਟਰ ਸੋ ਅਸੀਂ ਉਹਦੇ ਕਰਕੇ ਇੱਕ ਜਗ੍ਹਾ ਤੇ ਪਾਰਟੀ ਤੇ ਮਿਲੇ ਸੀ ਸੋ ਇੰਟਰੈਕਟ ਕਰਿਆ ਮਿਲੇ ਅਸੀਂ ਗਿਲੇ ਵਧੀਆ ਤਰੀਕੇ ਨਾਲ ਸੋ ਸੋਸ਼ਲ ਮੀਡੀਆ ਤੇ ਫਿਰ ਉਸ ਤੋਂ ਬਾਅਦ ਇੰਨਾ ਕਾ ਜ਼ਿਆਦਾ ਇੱਕ ਦੂਜੇ ਹੱਸਦੇ ਹੋ ਗਏ ਸੋ ਉਹੀ ਗੱਲ ਨਾਓ ਮੇਰੇ ਤੋਂ ਬਗੈਰ ਨਾ ਮੈਂ ਤੋਂ ਬਗੈਰ ਤੇ ਹੁਣ ਕਦੋਂ ਜਿਹੜਾ ਹੈਗਾ ਤੁਹਾਡੀ ਮੈਰਿਜ ਦਾ ਫੰਕਸ਼ਨ ਕਿੱਥੇ ਹੋ ਰਿਹਾ ਤੇ ਘਰੇ ਕੀ ਕੀ ਫੰਕਸ਼ਨ ਹੋ ਰਹੇ ਨੇ ਅੱਜ ਦੀ ਸੋ ਐਵਰੀ ਡੇਸ ਬਸ ਫੰਕਸ਼ਨ ਚੱਲ ਵੀ ਰਿਹਾ ਤੁਸੀਂ ਆਇਓ ਤੁਸੀਂ ਦੇਖਿਆ ਹੀ ਐ ਸੋ ਪੂਰਾ ਦਿਨ ਪੂਰਾ ਦਾ ਫੰਕਸ਼ਨਸ ਆਈਆ ਮਾਹੌਲ ਖਸ਼ਗਨਾ ਦਾ ਘਰ ਹੁੰਦਾ ਭਾਜੀ ਇਹ ਫੰਕਸ਼ਨ ਦਾ ਮੁਕਦਮਾ ਅੱਜ ਜੀ ਸਾਡੀ ਹਲਦੀ ਹੈ ਜੀ ਅੱਜ ਸਾਡੀ ਹਲਦੀ ਹੈ ਮਹਿੰਦੀ ਹੈ ਰਾਤ ਦਾ ਫੰਕਸ਼ਨ ਸੀ ਕੌਣ ਕੌਣ ਰਾਤ ਆਇਆ ਹੋਇਆ ਜੀ ਕਿਸ ਤਰ੍ਹਾਂ ਲੱਗ ਰਿਹਾ ਸੀ ਜਦੋਂ ਤੁਸੀਂ ਵੀਕ ਜਿਹੜਾ ਹੈਗਾ ਇਹ ਜਿਹੜਾ ਲੋਕਾਂ ਨਾਲ ਘਿਰੇ ਹੋਏ ਸੀ ਸਭ ਤੋਂ ਵੱਡੀ ਗੱਲ ਆ ਪੂਰੇ ਨੈਸ਼ਨਲ ਲੈਵਲ ਤੇ ਅਗਲਾ ਦੇਖ ਰਿਹਾ ਹਾਂ ਹਾਂਜੀ ਅਭੀਸ਼ੇ ਉਰੀਆ ਤੇ ਦੋਨੋਂ ਵੀ ਜਨ ਸਭ ਤੋਂ ਜ਼ਿਆਦਾ ਪਹਿਲ ਤੁਨ ਦਿੱਤੀ ਜਾਦੀ ਜੀ ਭਾਈ ਜੀ ਭਾਈ ਬਾਈ ਸਭ ਤੋਂ ਪਹਿਲਾਂ ਮੇਰੀ ਪਹਿਲ ਆਈ ਉਹਨਾਂ ਤੇ ਸੀ ਜਿਹਨੇ ਸੈਲੀਬ੍ਰਿਟੀਜ਼ ਆਏ ਹੋਏ ਸੀ ਜਿਹਨੇ ਸੈਲੀਬ੍ਰਿਟੀਜ਼ ਨੂੰ ਦੇਖਣਾ ਸੀ ਸਾਰਾ ਕੁਝ ਹਨ ਸੋ ਉਹਨਾਂ ਦੀ ਪਾਇਰਿਟੀ ਤੇ ਉਹਨਾਂ ਦੀ ਸਿਕਿਉਰਿਟੀ ਹਨ ਬਹੁਤ ਜ਼ਿਆਦਾ ਜ਼ਰੂਰੀ ਸੀ ਤੇ ਰਹੀ ਗੱਲ ਉਹਨਾਂ ਨੇ ਜੋ ਮੇਰਾ ਮਾਨ ਸਤਕਾਰ ਦਿੱਤਾ ਜਾਂ ਜੋ ਮੈਨੂੰ ਉਹੀ ਗੱਲ ਫੇਰ ਦੁਆਰ ਤੋਂ ਮੈਨੂੰ ਜੋ ਪ੍ਰਾਊਡ ਤੇ ਮੈਨੂੰ ਜਿੱਥੇ ਲਿਆ ਕੇ ਖੜਾ ਕਰਿਆ ਥੈਂਕਸ ਟੂ ਥੈਮ ਭਾਜੀ ਸੋ ਯੁਵਰਾਜ ਸਿੰਘ ਹੋ ਗਿਆ ਭਾਜੀ ਕੰਦੇ ਅਭਿਸ਼ੇਕ ਚਲੋ ਹਨਾ ਕਰਨ ਕਰਨ ਔਜਲੇ ਦਾ ਇਨ ਟੀਮ ਮੈਂਬਰ ਸੀ ਵਿਰਾਟ ਕੋਹਲੀ ਦੇ ਕਹਿੰਦੇ ਆਪਣਾ ਜੀਐਮ ਸੀਗੇ ਸੋ ਦੂਸਰਾ ਅਰਜੈਂਟਲ ਨੂੰ ਐਂਡ ਕਿ ਜੱਸੀ ਗੱਲ ਹੌਬੀ ਤਾਲੀਵਾਲ so many of them babbal rai ਜਦੋਂ ਕੋਈ ਬੰਦਾ ਸਟਾਰ ਬਣ ਜਾਂਦਾ ਦੇਖੋ ਅਭਿਸ਼ੇਕ ਪਹਿਲਾਂ ਇੱਕ ਮੁਲਾਕਾਤ ਹੁੰਦੀ ਸੀ ਤੁਹਾਡੇ ਤੇ ਹੁਣ ਹੋਈ ਆ ਕੀ ਕੋਈ ਡਿਫਰੈਂਸ ਲੱਗਿਆ ਜਾਂ ਕੁਝ ਸਵਾਦ ਵਿੱਚ ਥੋੜਾ ਜਿਹਾ ਫਰਕ ਜਦੋਂ ਲੱਗਦਾ ਕੁਝ ਪਿਆ ਜਾਂ ਵੀ ਉਸੇ ਤਰ੍ਹਾਂ ਨਹੀਂ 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 ਹੀ ਇਜ਼ ਸੱਚ ਅ ਡਾਊਨ ਟੂ ਅਰਥ ਬੰਦਾ ਭਾਰੀ ਉਹ ਤਾਂ ਇੰਨਾ ਹੰਬਲਾ ਇੰਨਾ ਹੰਬਲਾ ਇਵਨ ਕਿ ਜੇਸੀ ਨੂੰ ਕਹਿ ਦਈਏ ਕੁਝ ਵੀ ਹਾਂ ਵੀ ਕਿੱਥੇ ਜਾਣਾ ਕਿੱਥੇ ਕਰਨਾ ਉਹ ਤਾਂ ਇਵਨ ਕਿ ਨੂੰ ਸਕਿਉਰਟੀ ਵੀ ਦੀ ਜ਼ਰੂਰਤ ਨਹੀਂ ਹੁੰਦੀ ਕਹਿੰਦਾ ਨਹੀਂ ਯਾਰ ਜੇ ਆਪ ਤੁਸੀਂ ਕਰੇ ਫੋਟੋ ਕਰਾਉਣ ਜਾਓਗੇ ਉਹਨੇ ਤਾਂ ਕਹਿੰਦਾ ਨਹੀਂ ਨਹੀਂ ਮੈਨੂੰ ਦਿਓ ਫੋਨ ਮੈਂ ਕਰਦਾ ਸੋ ਬਹੁਤ ਕਹਿਣ ਦਾ ਤੁਸੀਂ ਜਦੋਂ ਤੁਹਾਡਾ ਰਿਸ਼ਤਾ ਸ਼ੁਰੂ ਹੋਇਆ ਸੀ ਉਸ ਟਾਈਮ ਕੀ ਕਰਦਾ ਪਿਆ ਸੀ ਜਾਂ ਇਹ ਟ੍ਰੇਨਿੰਗ ਲੈ ਰਿਹਾ ਸੀ ਉਸ ਟਾਈਮ ਕਦੋਂ ਸਟਰਗਲ ਸੀਗਾ ਇਹਦੇ ਬਾਰੇ ਕੀ ਸਰ ਪਹਿਲੀ ਗੱਲ ਤਾਂ ਜਦੋਂ ਮੈਂ ਤੇ ਕੋ ਮੈਨੂੰ ਜ਼ੀਰੋ ਜ਼ੀਰੋ ਨੌਲੇਜ ਹੈ ਕਿਕਟ ਬਾਰੇ ਐਂਡ ਕਹਿੰਦੇ ਉਸ ਬੰਦੇ ਦੇ ਬਾਰੇ ਜੋ ਮੈਂ ਸੁਣਦਾ ਸੀ ਕੋਮਲ ਦੇ ਮੂੰਹ ਸਾਰਿਆਂ ਵੱਲ ਕਿੰ ਆ ਵੀ ਕਿੰਨਾ ਉਹਦੇ ਚ ਜਜ਼ਬਾ ਕਿਦਾਂ ਵੈਸੇ ਮੈਂ ਸਾਰਾ ਸਲੂਟ ਆ ਉਹਦੀ ਫੈਮਲੀ ਨੂੰ ਉਹਦੇ ਪਾਪਾ ਨੂੰ ਤੇ ਯੂਵਰਾਜ ਸਿੰਘ ਨੂੰ ਜਿਨ੍ਹਾਂ ਨੇ ਇੱਕ ਹੀਰਾ ਉਹਨਾਂ ਨਾਲ ਹੀਰਾ ਕੱਢਿਆ ਤੇ ਸਭ ਤੋਂ ਪਹਿਲਾਂ ਉਹਦੀ ਫੈਮਲੀ ਨੇ ਉਹਨਾਂ ਨੇ ਆਪਣਾ ਸਾਰਾ ਕੁਝ ਭਾਜੀ ਕੁਰਬਾਨ ਕਰਕੇ ਆਪਣਾ ਸਾਰਾ ਕੁਝ ਕੁਰਬਾਨ ਕਰਕੇ ਮੁੰਡੇ ਤੇ ਇਨਵੈਸਟ ਕਰਿਆ ਸੋ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਸੋ ਹੀ ਇਜ਼ ਲਾਈਕ ਅ ਸੱਚੀ ਸੁਪਰ ਸੁਪਰ ਡੂਪਰ ਹਿਟ ਨਾ ਅਣੀ ਨਾ ਜਿਸ ਤਰ੍ਹਾਂ ਨਾਲ ਜਿਹੜੀ ਕੋਮਲ ਜੀ ਉਹਨਾਂ ਦੀ ਪਤਨੀ ਆ ਉਹ ਤੁਹਾਨੂੰ ਦੱਸਦੀ ਹੋਊਗੀ ਪਹਿਲਾਂ ਵੀ ਕਿਸ ਤਰ੍ਹਾਂ ਨਾਲ ਇਹ ਸਟਰਗਲ ਕਰਦਾ ਸੀ ਕਿ ਉਦੋਂ ਗੱਲਾਂ-ਵੱਤਾਂ ਹੁੰਦੀਆਂ ਜੀ ਜਦੋਂ ਲੱਗਦਾ ਸੀਗਾ ਵੀ ਇਹ ਕਿੱਧਰ ਨੂੰ ਜਾ ਰਿਹਾ ਹੈ ਇਹ ਕੋਈ ਬਿਜ਼ਨਸ ਕਰੇ ਜਾਂ ਇਹ ਤੁਹਾਨੂੰ ਵੀ ਲੱਗਦਾ ਸੀ ਕੋਈ ਨਹੀਂ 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 ਉਹਨਾਂ ਦੇ ਡੇ ਵਨ ਤੋਂ ਸਗੋਂ ਇਵਨ ਕਿ ਕੋਮਲਸ ਫਾਦਰ ਕਹਿੰਦੇ ਉਹ ਚਾਹੁੰਦੇ ਸੀ ਕਿ ਕੋਮਲ ਨੂੰ ਵੀ ਕ੍ਰਿਕਟਰ ਬਣਾਉਣਾ ਸ਼ੀ ਇਜ਼ ਡਾਕਟਰ ਉਹ ਨੂੰ ਵੀ ਸੀ ਕਿ ਉਹ ਆਪ ਕ੍ਰਿਕਟਰ ਸੀਗੇ ਮੇਰੇ ਫਾਦਰ ਨੇ ਲਾਉਣੇ ਉਹ ਵੀ ਕ੍ਰਿਕਟਰ ਸੀਗੇ ਉਹਨਾਂ ਨੇ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਿਆ ਆ ਉਹ ਆਪ ਕ੍ਰਿਕਟਰ ਸੀ ਸੋ ਉਹਨਾਂ ਨੂੰ ਆ ਸੀ ਸੋ ਆਈਵਨ ਮੈਂ ਕੋਮਲ ਦਦਿਉ ਸੀ ਕਿ ਇਹਦੇ ਚ ਇਨਾ ਜਜ਼ਬਾ ਸੀ ਕਿ ਕ੍ਰਿਕਟ ਨੂੰ ਲੈ ਕੇ ਕਿ ਜਦੋਂ ਮੈਂ ਰਾਤੀ ਅਸੀਂ ਉੱਠੇ ਜਾਣਾ ਜੀ ਇੰਨੇ ਉੱਠੇ ਜਾਣਾ ਇਹਨੇ ਕਹਿਣਾ ਕਿ ਮੈਨੂੰ ਬਾਲ ਪਾਓ 5 ਸਾਲ ਦਾ ਹੁੰਦਾ ਜੀ ਰੋਬੀ ਸ਼ੇਕ ਵਨ ਸਾਲ ਦਾ ਇਹ ਹੁੰਦਾ ਸੀ ਉਹ ਕਹਿੰਦਾ ਮੈਨੂੰ ਬਾਲ ਪਾਓ ਕਿ ਹਾਂ ਵੀ ਮੈਨੂੰ ਮੈਨੂੰ ਬੋਲਿੰਗ ਕਰਾਓ ਮੈਂ ਖੇਡਣਾ ਉਹਦੇ ਨਾਲੇ ਉਸ ਤੋਂ ਬਾਅਦ ਉਹ ਇੱਕ ਹੁੰਦਾ ਨਾ ਜਵਾਗ ਨੂੰ ਕਹਿੰਦੇ ਦੇਖ ਕੇ ਦੇਖ ਕੇ ਤੇ ਯੁਵਰਾਜ ਸਿੰਘ ਜੀ ਨੇ ਉਹਨਾਂ ਨੇ ਸਾਰਿਆਂ ਨੇ ਦੇਖਿਆ ਵਨ ਡੇ ਯੂ ਵਿਲ ਬੀ ਅ ਲੇਜੈਂਡ ਸੋ ਇਹੋ ਗੱਲ ਸੱਚ ਹੈ ਬੜੀ ਕਿ ਲੱਗਦਾ ਹੈਗਾ ਲਾਸਟ ਸਵਾਲ ਆ ਵੀ ਜਿਵੇਂ ਹੁਣ ਅੱਜ ਵੀ ਸਹੀ ਕੋਰੇ ਨੇ ਵੀ ਉਹਨੂੰ ਕਿੰਨਾ ਕੁ ਚੋ ਹੈਗਾ ਆਪਣੀ ਸਿਸਟਰ ਦੀ ਮੈਰਿਜ ਤੇ ਜੀਜੇ ਨਾਲ ਕਿੰਨਾ ਕੁ ਚੋ ਹੈਗਾ ਜੇ ਆਪਸ ਵਿੱਚ ਰਿਸ਼ਤਾ ਕਿਸ ਤਰ੍ਹਾਂ ਦਾ ਨਹੀਂ ਨਹੀਂ ਪਹਿਲੀ ਗੱਲ ਜੀਜਾ ਸਾਲੇ ਵਾਲਾ ਕੋਈ ਰਿਸ਼ਤਾ ਹੀ ਨਹੀਂਗਾ ਸੋ ਸਾਰਿਆਂ ਨੇ ਦੇਖਿਆ ਹੀ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕੋਈ ਬੌਂਡ ਇੱਧਰ ਹੈ ਕਿ ਹੁੰਦਾ ਨਾ ਬ੍ਰਦਰਸ ਬੌਂਡ ਹੈ ਜਿਦਾਂ ਕਿ ਮੇਰਾ ਉਹਦਾ ਭਰਾਵਾਂ ਵਰਗਾ ਪਿਆਰ ਸੋ ਹੋ ਗਿਆ ਬਹੁਤ ਟਾਈਮ ਤੇ ਸਾਡਾ ਪਿਆਰੀ ਦਰਾਂ ਰਹੀ ਗੱਲ ਕਿ ਜਿੱਦਾਂ ਇਦਾਂ ਉਹਨੂੰ ਖੁਸ਼ੀ ਆ ਜਿੱਦਾਂ ਆ ਕੋ ਤਾਂ ਉਹ ਆਪ ਇੱਕ ਕੋਮਲ ਲੱਕੀ ਚਾਂ ਮੰਦਾ ਜਿਵੇਂ ਕੋਮਲ ਕਦੇ ਆਉਂਦੀ ਆ ਕਿ ਮੈਚ ਦੇਖਣ ਸੋ ਸੋ ਆਇ ਵਿਸ਼ ਕਿ ਉਹ ਹਮੇਸ਼ਾ ਜਾਵੇ ਹਮੇਸ਼ਾ ਉਹ ਮੈਚ ਦੇਖੇ ਸੋ ਇੱਕ ਸਪੋਰਟ ਹੁੰਦਾ ਨਾ ਕਿ ਜਦੋਂ ਬੰਦਾ ਮੈਚ ਦੇਖਦਾ ਕੋਸ਼ ਕਰਦਾ ਜਦੋਂ ਆਪ ਉੱਥੇ ਹੁੰਦੀ ਆ ਜਦੋਂ ਦੇਖਦੇ ਆ ਨਾ ਸਾਰਾ ਕੁਝ ਭਾਈ ਲੂ ਗੰਡੇ ਖੜੇ ਹੋ ਜਾਂਦੇ ਆ